ਨਗਰ ਕੌਂਸਲ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਸ਼ਹਿਰ ਦਾ ਸਿਆਸੀ ਪਾਰਾ ਉਬਾਲੇ ਮਾਰਨ ਲੱਗਾ ਹੈ। ਪ੍ਰਧਾਨ ਨਰਿੰਦਰ ਸ਼ਾਸਤਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਨਵੀਂ ਵਾਰਡਬੰਦੀ ਨਾ ਬਣਾਉਣ ਨੂੰ ਲੈ ਕੇ 1.5 ਦਰਜਨ ਦੇ ਕਰੀਬ ਕੌਂਸਲਰਾਂ ਨੇ ਮਤਾ ਪਾਸ ਕੀਤਾ ਹੋਇਆ ਸੀ ਕਿ ਨਵੀਂ ਵਾਰਡਬੰਦੀ ਦੀ ਕੋਈ ਲੋੜ ਨਹੀਂ। ਉਹਨਾਂ ਨੇ ਤਰਕ ਦਿੱਤਾ ਕਿ ਨਾ ਤਾਂ ਨਵੇਂ ਵਾਰਡ ਹੀ ਬਣੇ ਹਨ, ਨਾ ਹੀ ਸ਼ਹਿਰ ਦੀ ਆਬਾਦੀ ਵਿੱਚ ਕੋਈ ਵਾਧਾ ਸਾਹਮਣੇ ਆਇਆ ਹੈ। ਉਹਨਾਂ ਨੇ ਦੋਸ਼ ਲਗਾਉਂਦੇ ਕਿਹਾ ਕਿ ਨਵੀਂ ਵਾਰਡਬੰਦੀ ਬਣਾਉਣ ਤੋਂ ਪਹਿਲਾਂ ਕੋਈ ਇਤਰਾਜ਼ ਵੀ ਨਹੀਂ ਸੁਣੇ ਗਏ।
ਜਿਹੜੀ ਵਾਰਡਬੰਦੀ ਕੀਤੀ ਗਈ ਨਗਰ ਕੌਂਸਲ Rajpura ਦੀ, ਤਾਂ ਉਸ ਸੰਬੰਧ ਦੇ ਵਿੱਚ ਪਹਿਲਾਂ ਵੀ ਇੱਕ ਦੋ ਵਾਰ ਆਪਣੀ ਗੱਲ ਹੋ ਚੁੱਕੀ ਹੈ, ਕਿਉਂਕਿ ਮੈਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਬਹੁਤ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਜਿਹੜੇ ਵੀ ਪ੍ਰੋਸੀਜਰ ਹੈਗੇ ਆ ਨਵੀਂ ਵਾਰਡਬੰਦੀ ਕਰਨ ਵਾਸਤੇ, ਸਾਡੇ ਦਫ਼ਤਰ ਵੱਲੋਂ ਉਹਦੀਆਂ ਧੱਜੀਆਂ ਉਡਾਈਆਂ। ਉਹਦੇ 'ਚ ਦੇਖੋ, ਸਭ ਤੋਂ ਪਹਿਲਾਂ 17 ਮੈਂਬਰਾਂ ਨੇ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਮਤਾ ਪਾਇਆ ਕਿ ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਰੀਜ਼ਨ ਇਹ ਹੈ ਕਿ ਨਾ ਤਾਂ ਸਾਡੀ ਲਿਮਟ ਵਧੀ ਹੈ, ਨਾ ਸਾਡੀ ਕੋਈ ਉੱਥੇ ਪਬਲਿਕ ਵਧੀ ਰਾਜਪੁਰੇ ਦੀ। ਤਾਂ ਇਸ ਕਰਕੇ ਇਹ ਬੇਲੋੜਾ ਜਿਹੜਾ ਹੈਗਾ ਪ੍ਰਕਿਰਿਆ ਸ਼ੁਰੂ ਕਰਕੇ ਲੋਕਾਂ ਦੇ ਆਧਾਰ ਕਾਰਡਾਂ ਤੇ, ਲੋਕਾਂ ਦੇ ਵੋਟਰ ਕਾਰਡਾਂ ਤੇ, ਪਾਸਪੋਰਟਾਂ ਤੇ, ਹੋਰ ਜਿਹੜੇ ਜ਼ਰੂਰੀ ਦਸਤਾਵੇਜ਼ ਹੈਗੇ ਆ, ਉਹਨਾਂ ਦੇ ਵਾਰ-ਵਾਰ ਵਾਰਡ ਨੰਬਰ ਚੇਂਜ ਹੁੰਦਾ। 2019 ਚ ਵਾਰਡਬੰਦੀ ਹੋ ਗਈ, ਤਾਂ ਇਸ ਟਾਈਮ ਕੋਈ ਜ਼ਰੂਰਤ ਨਹੀਂ ਸੀ, ਪਰ ਇਹਨਾਂ ਨੇ ਬਹੁਸੰਮਤੀ ਮੈਂਬਰਾਂ ਦੀ ਜਿਹੜੀ ਹੈਗੀ ਆ ਕੀਤੇ ਗਏ ਫੈਸਲੇ ਨੂੰ ਇਗਨੋਰ ਕਰਕੇ ਵਾਰਡਬੰਦੀ ਪ੍ਰਕਿਰਿਆ ਇਹਨਾਂ ਨੇ ਆਪਣੀ ਜਾਰੀ ਰੱਖੀ। ਉਹਦੇ ਜੇ ਦੇਖੋ, ਤਿੰਨ ਚਾਰ ਮੈਂ ਗੱਲਾਂ ਤੁਹਾਨੂੰ ਦੱਸਾਂ। ਸਭ ਤੋਂ ਪਹਿਲਾਂ ਜਿਹੜੀ ਨੋਟੀਫਿਕੇਸ਼ਨ ਹੋਈ ਹੈ, ਉਹ 'ਚ ਸਪਸ਼ਟ ਲਿਖਿਆ ਹੋਇਆ ਕਿ ਜਦੋਂ ਇਹ ਨੋਟੀਫਿਕੇਸ਼ਨ ਨਗਰ ਕੌਂਸਲ ਵੱਲੋਂ ਕਿਸੇ ਅਖਬਾਰ ਵਿੱਚ ਪ੍ਰਕਾਸ਼ਿਤ ਕਰਾ ਦਿੱਤੀ ਜਾਵੇਗੀ, ਉਸ ਦਿਨ ਤੋਂ ਬਾਅਦ 7 ਦਿਨ ਦਾ ਟਾਈਮ ਹੈਗਾ ਆਬਜੈਕਸ਼ਨ ਸੁਣਨ ਦਾ। ਉਹ 'ਚ ਸਪਸ਼ਟ ਲਿਖਿਆ ਹੋਇਆ। ਹੁਣ ਸਾਡੇ ਦਫ਼ਤਰ ਵੱਲੋਂ ਕੀ ਕੀਤਾ ਗਿਆ ਇਹਨਾਂ ਨੇ 4 ਤਰੀਕ ਜਦੋਂ ਪੰਜਾਬ ਗੌਰਮੈਂਟ ਵੱਲੋਂ ਜਾਰੀ ਹੋਇਆ ਨੋਟੀਫਿਕੇਸ਼ਨ, ਉਸੇ ਨੂੰ ਇਹਨਾਂ ਨੇ ਮੂਲ ਡੇਟ ਮੰਨ ਕੇ 9 ਤਰੀਕ ਪਾਇਆ ਤੇ 11 ਤਰੀਕ ਤੱਕ ਇਹਨਾਂ ਨੇ ਸਿਰਫ ਇਤਰਾਜ਼ ਲਏ, ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗੇ, ਲੋਕ ਜਾ ਕੇ ਇਤਰਾਜ਼ ਨਾ ਕਰਨ। ਉਸ ਤੋਂ ਬਾਅਦ ਜਿਹੜੀ ਕਮੇਟੀ ਬਣਾਈ ਗਈ, ਉਹਦੇ ਵਿੱਚ ਪਹਿਲਾਂ ਵੀ ਅਸੀਂ ਜਦੋਂ 2019 ਚ ਕਰਾਈ ਹੈ, ਮੈਂ ਇਨਵੋਲਵ ਰਿਹਾ, ਸਾਰੀਆਂ ਪਾਰਟੀਆਂ ਦੇ ਉਹਦੇ ਚ ਮੈਂਬਰ ਜਿਹੜੇ ਹੈਗੇ ਆ, ਐਮਸੀ ਹੈਗੇ ਆ, ਉਹਨਾਂ ਨੂੰ ਇੱਕ ਬਤੌਰ ਮੈਂਬਰ ਰੱਖਿਆ ਜਾਂਦਾ। ਇਸ ਵਾਰ ਨਾ ਤਾਂ ਕੋਈ ਅਕਾਲੀ ਦਲ ਦਾ ਬੰਦਾ ਰੱਖਿਆ ਇਹਨਾਂ ਨੇ, ਨਾ ਕੋਈ ਬੀਜੇਪੀ ਦਾ ਬੰਦਾ ਰੱਖਿਆ। ਉਹਦੇ ਵਿੱਚ ਕਾਂਗਰਸ ਪਾਰਟੀ ਦਾ ਸਾਡੇ ਕੋਲ 17 ਬੰਦੇ ਨੇ, ਸਾਡੇ ਕੋਲ ਸਾਡਾ ਸਿਰਫ ਇੱਕ ਮੈਂਬਰ ਦਾ ਰੱਖਿਆ ਇਹਨਾਂ। ਤੇ ਇਸ ਤੋਂ ਬਾਅਦ ਆਪਾਂ ਅਗਲੀ ਗੱਲ ਆ ਦਈਏ, ਅਸੀਂ ਜਦੋਂ ਇਤਰਾਜ਼ ਦਾ ਸਮਾਂ ਸੀਗਾ, ਦਫ਼ਤਰ ਤੋਂ ਮੰਗਦੇ ਰਹੇ ਅਸੀਂ ਵੀ ਸਾਨੂੰ ਨਕਸ਼ਾ ਦਿਓ, ਅਸੀਂ ਦੇ ਕੇ ਇਤਰਾਜ਼ ਫਾਈਲ ਕਰੀਏ। ਮੇਰੇ ਕੋਲ ਲੋਕ, ਮੇਰੇ ਮੈਂਬਰ ਸਾਹਿਬਾਨ ਨੇ, ਹੋਰ ਮੇਰੇ ਪਤਵੰਤੇ ਸੱਜਣ ਮੇਰੀ ਪਾਰਟੀ ਦੇ ਲੋਕ ਨੇ, ਜਿਹੜੇ ਇਲੈਕਸ਼ਨ ਵਿੱਚ ਦਿਲਚਸਪੀ ਰੱਖਦੇ ਸੀਗੇ ਵੀ ਸਾਨੂੰ ਦਿਓ, ਅਸੀਂ ਦੇ ਕੇ ਆਪਣੇ ਇਤਰਾਜ਼ ਫਾਈਲ ਕਰੀਏ। ਸਾਨੂੰ ਨਕਸ਼ਾ ਨਹੀਂ ਦਿੱਤਾ ਗਿਆ।
ਜਦ ਨਕਸ਼ਾ ਨਹੀਂ ਹੈਗਾ ਤਾਂ ਉਦੋਂ ਅਸੀਂ ਇਤਰਾਜ਼ ਕਿਵੇਂ ਫਾਈਲ ਕਰੀਏ? ਉਸ ਤੋਂ ਬਾਅਦ ਜਦੋਂ ਨਕਸ਼ਾ ਨਹੀਂ ਦਿੱਤਾ ਗਿਆ, ਫਿਰ ਇਹਨਾਂ ਨੇ ਜਿਹੜੀ ਸਰਵੇ ਕਰਾਇਆ, ਉਹ ਸਰਵੇ ਦੇ ਵਿੱਚ ਅਸੀਂ ਇਹਨਾਂ ਤੋਂ ਲਿਸਟ ਮੰਗੀ। ਬੜਾ ਮੈਂ ਹੈਰਾਨ ਰਹਿ ਗਿਆ, ਜਿਹੜੇ ਨਗਰ ਕੌਂਸਲ ਦੇ ਆਊਟਸੋਰਸ ਕਰਮਚਾਰੀ ਨਗਰ ਕੌਂਸਲ ਵਿੱਚ ਕੰਮ ਕਰ ਰਹੇ ਆ, ਉਹਨਾਂ ਤੋਂ ਹੀ ਇਹਨਾਂ ਨੇ ਸਰਵੇ ਕਰਾ ਲਿਆ, ਉਹਨਾਂ ਨੂੰ ਐਕਸਟਰਾ ਪੈਸੇ ਦੇ ਦਿੱਤੇ। ਇੱਕ ਤਾਂ ਕਰਮਚਾਰੀ ਜਿਹੜਾ ਹੈਗਾ, ਮੇਰੇ ਖਿਆਲ ਸ਼ਹਿਰ ਸਫਾਈ ਕਰਮਚਾਰੀ ਹੈਗਾ, ਉਹਦੇ ਕੋਲ ਦੋ ਵਾਰਡਾਂ ਦਾ ਸਰਵੇ ਕਰਾ ਲਿਆ। ਜਿਹੜੇ ਇਤਰਾਜ਼ ਅਸੀਂ ਦਿੱਤੇ ਆ, ਕਿਸੇ ਇਤਰਾਜ਼ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਫਾਈਨਲ ਨੋਟੀਫਿਕੇਸ਼ਨ ਕਰ ਦਿੱਤਾ। ਉਸ ਤੋਂ ਜਿਹੜੇ ਇਹਨਾਂ ਇਹ ਜਿਹੜੀਆਂ ਮਤਲਬ ਅਣਗਹਿਲੀਆਂ, ਬੇਨਿਯਮੀਆਂ ਜਿਹੜੀ ਕੀਤੀਆਂ ਗਈਆਂ, ਉਹਦੇ ਵਿੱਚ ਨਾ ਤਾਂ ਸਾਨੂੰ ਦਫ਼ਤਰ 'ਚ ਕੋਈ ਦੱਸਣ ਨੂੰ ਤਿਆਰ ਹੈ। ਮੈਂ ਪ੍ਰਧਾਨ ਹੈਗਾ, ਸਾਨੂੰ ਕਹਿੰਦਾ ਜੀ ਸਾਡੇ ਤੇ ਬੜਾ ਪ੍ਰੈਸ਼ਰ ਹੈ ਜੀ, ਉੱਪਰੋਂ ਬੜਾ ਪ੍ਰੈਸ਼ਰ ਹੈ ਜੀ, ਸਾਡੇ ਕੋਲ ਕਾਗਜ਼ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਸਾਨੂੰ ਮਤਲਬ ਕੋਈ ਵੀ ਜਿਹੜੀ ਸਪਸ਼ਟ ਜਾਣਕਾਰੀ ਇਹ ਨਹੀਂ ਦੇ ਰਹੇ। ਇਸ ਤੋਂ ਫਿਰ ਤੰਗ ਹੋ ਕੇ ਸਾਡੇ ਜਿਹੜੇ ਹੈਗੇ ਆ ਦੋ ਮੈਂਬਰ ਸਾਹਿਬਾਨ ਨੇ, ਅਮਰ ਸਿੰਘ ਜੀ ਨੇ, ਇਹ ਸਾਡੇ ਕਾਉਂਸਲਰ ਨੇ, ਤੇ ਪਵਨ ਕੁਮਾਰ ਜੀ ਨੇ, ਇਹਨਾਂ ਦੇ ਵਾਈਫ ਕਾਉਂਸਲਰ ਹੈਗੇ ਆ, ਇਹ ਐਕਸ ਕਾਉਂਸਲਰ ਹੈਗੇ ਆ, ਸਮਾਜ ਸੇਵੀ ਹੈਗੇ। ਇਹਨਾਂ ਵੱਲੋਂ ਜਿਹੜਾ ਹੈਗਾ ਜਿਹੜਾ high court Punjab Haryana high court ਜਿਹੜਾ ਹੈਗਾ ਇਹਨਾਂ ਨੇ ਕੇਸ ਫਾਈਲ ਕੀਤਾ, ਜਿਹਦੀ ਹੁਣ 28 ਤਰੀਕ ਨੂੰ ਸੁਣਵਾਈ ਹੋਣੀ। ਦੇਖੋ, ਡਿਮਾਂਡ ਇਹੀ ਹੈਗੀ ਹੈ, ਇੱਕ ਤਾਂ ਜਿਹੜੀ ਹੈਗੀ ਹੈ ਵਾਰਡਬੰਦੀ ਦੀ ਜ਼ਰੂਰਤ ਨਹੀਂ। ਨੰਬਰ 2, ਜਿਹੜੀ ਪ੍ਰਕਿਰਿਆ ਇਹਨਾਂ ਨੇ ਅਡਾਪਟ ਕੀਤੀ ਨਾ, ਜਿਹੜੀ ਪ੍ਰਕਿਰਿਆ ਜਿਸ ਤਰੀਕੇ ਨਾਲ ਨਿਯਮਾਂ ਦੇ ਮੁਤਾਬਕ ਕਰਨੀ ਚਾਹੀਦੀ ਸੀ, ਉਹ ਸਾਰੀ ਨਹੀਂ ਕੀਤੀ। ਮੈਂ ਪਹਿਲਾਂ ਹੀ ਸ਼ੁਰੂ ਵਿੱਚ ਕਹਿ ਤਾ ਵੀ ਧੱਜੀਆਂ ਉਡਾਤੇ ਸਾਰੀ, ਕਿਉਂਕਿ ਉਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਇਹਦੇ 'ਚ ਇੰਡੀਆ ਗਵਰਨਮੈਂਟ ਦਾ ਇੱਕ ਨੋਟੀਫਿਕੇਸ਼ਨ ਆਇਆ ਸੀਗਾ, ਉਹਦੇ ਮੁਤਾਬਕ ਇਹਨਾਂ ਨੇ ਹਰ ਹਾਲਤ ਵਿੱਚ ਦਸੰਬਰ ਮਹੀਨੇ ਦੇ ਵਿੱਚ ਇਹ ਕੰਮ ਪੂਰਾ ਕਰਨਾ ਜੋ ਵੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪਹਿਲੀ ਤਰੀਕ ਤੋਂ ਬਾਅਦ ਨਹੀਂ ਸੀ ਕਰ ਸਕਦੇ, ਨੋਟੀਫਿਕੇਸ਼ਨ ਵੀ ਆਇਆ ਹੋਇਆ। ਤਾਂ ਉਸ ਕਰਕੇ ਇਹਨਾਂ ਨੇ ਬੜੀ ਜਲਦੀ ਵਿੱਚ ਬਿਨਾਂ ਸੋਚੇ ਸਮਝੇ ਸਰਵੇ ਕਰਾਇਆ। ਹੁਣ ਆਊਟਸੋਰਸ ਕਰਮਚਾਰੀ ਕੋਈ ਸਰਵੇ ਕਿਆ ਕਰੂਗਾ ਦੱਸੋ ਜੀ, ਉਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਹੁਣ ਇੱਕ ਵਾਰਡ ਹੈਗਾ, ਸਾਡਾ ਵਾਰਡ ਨੰਬਰ ਸਾਡਾ ਆਪਣਾ ਹੈਗਾ 8 ਨੰਬਰ ਵਾਰਡ, ਉਹ 'ਚ ਇਹਨਾਂ ਨੇ ਅੱਗੇ ਐਸਸੀ ਰਿਜ਼ਰਵ ਕਰ ਦਿੱਤਾ। ਜਿਹੜੇ ਸਾਡੇ ਮੌਜੂਦਾ ਕਾਉਂਸਲਰ ਨੇ ਤੇ ਆਪਣਾ ਡਿੰਪੀ ਜੀ, ਉਹਨਾਂ ਵੱਲੋਂ ਐਫੀਡੇਵਿਟ ਲਾ ਕੇ ਜਿਹੜਾ ਹੈਗਾ ਇੱਕ ਇਤਰਾਜ਼ ਦਿੱਤਾ ਗਿਆ ਸੀਗਾ ਕਿ ਮਤਲਬ ਉਸ ਤੋਂ ਬਾਅਦ ਉਹਨਾਂ ਦਾ ਵੀ ਕੋਈ ਇਤਰਾਜ਼ ਨਹੀਂ ਸੁਣਿਆ ਗਿਆ। ਪਰ ਇਹ ਸਾਰੇ ਅਸੀਂ ਜਿਹੜੇ ਟੈਕਨੀਕਲੀ ਜਿਹੜੀ ਸਾਨੂੰ ਚੀਜ਼ਾਂ ਗਲਤ ਲੱਗੀਆਂ, ਅਸੀਂ ਆਪਣੇ ਵਕੀਲ ਸਾਹਿਬ ਦੇ ਜਾਣਕਾਰੀ ਲੈਂਦੀਆਂ ਖੜ ਕੇ ਤੇ ਉਹਨਾਂ ਨੇ ਜਿਹੜੀ ਰਿਟ ਪਈ। ਜਿਹੜਾ ਨਕਸ਼ਾ ਹੁਣ ਸਾਨੂੰ ਮਿਲਿਆ ਨਾ ਜੀ, ਅਸੀਂ ਦੇਖ ਕੇ ਹੈਰਾਨ ਹੋਏ ਹਾਂ ਕਿ ਕਈ ਸੇ ਵਾਰਡ ਦੀ ਤਾਂ 2000 ਵੋਟ, ਕਿਉਂਕਿ ਅਸੀਂ ਸ਼ਹਿਰ ਦੇ ਰਹਿਣਾ, ਸਾਨੂੰ ਪਤਾ ਵੀ ਇਸੇ ਦੀ ਇਤਨੀ ਵੋਟ ਹੋਣੀ ਹੈ। ਕਿਸੇ ਦੀ ਵੋਟ ਹੈਗੀ 4000।
ਹੁਣ ਅਸੀਂ ਵਾਰ ਵਾਰ ਇਹਨਾਂ ਤੋਂ ਮੰਗ ਰਹੇ ਵੀ ਸਾਨੂੰ ਜਿਹੜੀ ਤੁਸੀਂ ਗਿਣਤੀ ਕੀਤੀ ਹੈ ਉਹ ਤਾਂ ਦੇ ਦਿਓ, ਅੰਕੜੇ ਸਾਨੂੰ ਦੇ ਦਿਓ, ਕਿਉਂਕਿ ਅੰਕੜੇ ਗਲਤ ਹੈਗੇ ਆ, ਇਹ ਨਹੀਂ ਦੇ ਪਾ ਰਹੇ। ਬਾਕੀ ਤੁਹਾਨੂੰ ਮੈਂ ਕੱਲ੍ਹ ਹੋਰ ਦੱਸਾਂ, ਡਰਾਫਟ ਨੋਟੀਫਿਕੇਸ਼ਨ ਜਿਹੜੀ ਇਹਨਾਂ ਨੇ ਜਾਰੀ ਕੀਤੀ ਪਹਿਲਾਂ, ਉਹ 'ਚ ਖਾਨੇ ਖਾਲੀ ਸੀਗੇ, ਇੱਥੋਂ ਤੀਕ ਇੱਥੇ ਤੀਕ ਤੀਕ ਦੀ ਕਰਕੇ। ਹੁਣ ਜਦੋਂ ਇਹਨਾਂ ਨੇ ਉਹਨੂੰ ਹੁਣ ਫੇਰ ਬਣਾਈ ਹੈ ਜਿਹੜੀ, ਜੇ ਤੁਸੀਂ ਵੀ ਪੜ੍ਹ ਲਓਗੇ ਤੁਹਾਨੂੰ ਲੱਗੇਗਾ ਵੀ ਸਾਰਾ ਕੁਛ ਉਹਦੇ 'ਚ ਗਲਤ ਹੈ, ਕੰਟਰਾਡਿਕਟਰੀ। ਪਹਿਲਾਂ ਕੁਛ ਸੀਗਾ, ਹੁਣ ਕੁਛ। ਮਤਲਬ ਮੈਂ ਹੈਰਾਨ ਹਾਂ ਵੀ ਇੰਨੀ ਕਦੀ ਮੈਂ ਨਹੀਂ ਦੇਖਿਆ ਵੀ ਸਰਕਾਰੀ ਕੰਮ ਦੇ ਵਿੱਚ ਔਰ ਐਡਾ ਅਹਿਮ ਕੰਮ ਹੋਵੇ ਸ਼ਹਿਰ ਦੇ ਨਾਲ ਜੁੜਿਆ ਹੋਇਆ। ਉਹਦੇ ਵਿੱਚ ਮਤਲਬ ਇੱਕ ਆਊਟਸੋਰਸ ਕਰਮਚਾਰੀਆਂ 'ਤੇ ਆਪਾਂ ਡਿਪੈਂਡ ਕਰਕੇ ਉਹਦੇ ਜਿਹੜੇ ਹੈਗੇ ਤੇ ਜਿਹੜੇ ਅੰਕੜੇ ਇਕੱਠੇ ਕਰ ਲਏ, ਨਤੀਜੇ ਬਣਾ ਲਏ ਕਰਕੇ, ਮਤਲਬ ਬਹੁਤ ਜਿਹੜਾ ਹੈ ਸ਼ਹਿਰ ਨਾਲ ਇੱਕ ਗਲਤ ਗਲਤ।
ਇੱਕ ਵਾਰਡ ਵਿੱਚ ਪ੍ਰੋਬਲਮ ਆਈ, ਸਾਰੇ ਸ਼ਹਿਰ ਨੂੰ ਤੋੜ ਭੰਨ ਕਰ ਦਿੱਤਾ।
ਸਾਰੇ ਸ਼ਹਿਰ ਨੂੰ ਤੋੜ ਭੰਨ ਕਰਤਾ ਜੀ। ਦੇਖੋ, ਪਹਿਲਾਂ ਜੋ ਪੁਰਾਣਾ ਵਾਰਡ ਸੀਗੇ ਉਹਦੇ ਜੇ ਸੀਗੇ ਰੋਟੇਸ਼ਨ ਹੋਣੀ ਸੀਗੀ, ਜਿਹੜੇ ਜੈਂਟਸ ਸੀਗੇ ਉਹ ਲੇਡੀਜ਼ ਹੋਣੇ, ਲੇਡੀ ਜੈਂਟਸ ਹੋਣੇ, ਲੋਕਾਂ ਨੇ ਉਸ ਹਿਸਾਬ ਨਾਲ ਤਿਆਰੀ ਕਰੀ ਵੀ ਸੀ। ਹੁਣ ਇਹਨਾਂ ਨੇ ਪਤਾ ਨਹੀਂ ਕਿਆ ਸੋਚਿਆ, ਮੈਨੂੰ ਸਮਝ ਨਹੀਂ ਆਈ, ਜਿਹੜੇ ਸਾਡੇ ਜਿਨ੍ਹਾਂ ਨੇ ਅਧਿਕਾਰੀਆਂ ਨੇ ਵਾਰਡਬੰਦੀ ਕੀਤੀ ਹੈ। ਹੁਣ ਕਿਸੇ ਵਾਰਡ 'ਚ 4000 ਵੋਟ, ਕਿਸੇ 2000 ਵੋਟ, ਤੁਸੀਂ ਉਹਨੂੰ ਕਿਵੇਂ ਸੈੱਟ ਕਰੋਗੇ? ਮਤਲਬ ਕੁਛ ਜਿਹੜੇ ਇਹਨਾਂ ਦੇ ਆਪਣੇ ਚਹੇਤੇ ਸੀਗੇ ਉਹਨਾਂ ਨੂੰ ਲਾਭ ਦੇਣ ਵਾਸਤੇ ਇਹਨਾਂ ਨੇ ਸਾਰੇ ਸ਼ਹਿਰ ਦਾ ਜਿਹੜਾ ਹੈਗਾ ਵਾਰਡਬੰਦੀ ਗਲਤ ਕਰਕੇ ਉਹਦਾ ਨੁਕਸਾਨ।
ਤੁਸੀਂ ਗੱਲ ਕੀਤੀ ਹੈ ਕਿ ਕੌਂਸਲ ਦੇ ਕਰਮਚਾਰੀ ਕਰਕੇ ਜਦ ਕਿ ਉਦੋਂ ਕੋਰਟ ਕੋਈ ਮੁਲਾਜ਼ਮ ਤਾਂ ਉਹ ਡਿਊਟੀ ਕੰਮ ਕਰਦੇ ਉਹਨਾਂ ਦੇ ਵਿੱਚ ਦੋ ਥਾਂ ਤੇ ਕੰਮ ਕਰਦੇ।
ਦੇਖੋ, ਤੁਹਾਡਾ ਬੜਾ ਵਧੀਆ ਸਵਾਲ ਹੈ। ਇੱਕ ਮੁਲਾਜ਼ਮ ਜਿਹੜੇ ਕੰਮ ਦੀ ਤਨਖਾਹ ਲੈ ਰਿਹਾ, ਉਹਨੂੰ ਦੂਜਾ ਕੰਮ ਜਿਹੜਾ ਆਪਾਂ ਨਹੀਂ ਦੇ ਸਕਦੇ। ਔਰ ਇਹ ਸਪਸ਼ਟ ਹੈਗਾ, ਜਿੱਥੇ ਤੱਕ ਮੈਂ ਧਿਆਨ ਕੀਤਾ, ਦਫ਼ਤਰ ਵੀ ਪਤਾ ਕਰਿਆ, ਉਹਨਾਂ ਨੂੰ ਤਨਖਾਹ ਵੀ ਦਿੱਤੀ ਗਈ ਹੈ ਬਤੌਰ ਜੋ ਉਹਨਾਂ ਨੂੰ ਮਿਲਦੀ ਹਰ ਮਹੀਨੇ, ਔਰ ਇਹਦੇ ਪੈਸੇ ਜਿਹੜੇ ਐਕਸਟਰਾ ਉਹ ਵੀ ਦਿੱਤੇ ਗਏ। ਵਾਲੇ ਇਹ ਦੇਖੋ ਵੀ ਇੱਕ ਤਾਂ ਸੱਜਣ ਤੋਂ ਤਾਂ ਦੋ ਦੋ ਵਾਰਡਾਂ ਦੀ ਸਰਵੇ ਕਰਾ ਲਈ, ਜੋ ਕਿ ਪੋਸੀਬਲ ਨਹੀਂ। ਸਹੀ ਅੰਕੜੇ ਨਹੀਂ ਇਕੱਠੇ ਹੋਏ ਇਹਨਾਂ ਤੋਂ। ਹੁਣ ਅੱਜ ਤੱਕ ਵੀ ਸਾਡੇ ਕੋਲ ਅੰਕੜੇ ਛੁਪਾਏ ਗਏ ਅੱਜ ਤੱਕ। ਸਾਨੂੰ ਇਸ ਗੱਲ ਦਾ ਅਫਸੋਸ ਹੁੰਦਾ ਵੀ ਇੱਕ ਕਹੀ ਗਈ ਜੀ ਡੈਮੋਕ੍ਰੇਸੀ ਹੈ, ਤੁਸੀਂ ਇੱਕ ਪ੍ਰਧਾਨ ਨੂੰ ਵੀ ਤੁਸੀਂ ਦੱਸ ਨਹੀਂ ਰਹੇ ਵੀ ਤੁਸੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।